ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੱਲ ਕਰਨੀ ਕਣਕ ਦੇ ਵਿੱਚ ਜਿਹੜੇ ਸਿਫਾਰਸ਼ ਕੀਤੇ ਗਏ ਆ ਉੱਲੀਨਾਸ਼ਕ ਦਵਾਈਆਂ, ਉਹਨਾਂ ਬਾਰੇ, ਉਹਨਾਂ ਦੀ ਸਹੀ ਮਾਤਰਾ, ਕਿੰਨੇ ਪਾਣੀ 'ਚ ਆਪਾਂ ਸਪਰੇਅ ਕਰ ਸਕਦੇ ਹਾਂ। ਡੀ ਬੀ ਡਬਲਯੂ ਤਿੰਨ ਸੌ ਸਤਾਈ ਤੇ ਅੱਠ ਸੌ ਛੱਬੀ ਦੇ ਉੱਪਰ ਪੀਲੀ ਕੁੰਗੀ ਦਾ ਅਟੈਕ ਦੇਖਣ ਨੂੰ ਮਿਲਿਆ ਜਾਂ ਫਿਰ ਨਹੀਂ ਮਿਲਿਆ। ਸੋ ਜਿਹੜੀ ਸਪਰੇਅ ਆਪਾਂ ਉੱਲੀਨਾਸ਼ਕ ਸਪਰੇਅ ਐਡਵਾਂਸ 'ਚ ਕਰਦੇ, ਪਹਿਲਾਂ ਕਰਦੇ, ਉਹਦਾ ਆਪਾਂ ਨੂੰ ਫਾਇਦਾ ਤੇ ਨੁਕਸਾਨ ਕੀ ਦੇਖਣ ਨੂੰ ਮਿਲਦਾ, ਉਹਦੇ ਬਾਰੇ ਵੀ ਜਾਣਕਾਰੀ ਸ਼ੇਅਰ ਕਰਦੇ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ, ਆਪਣੀ ਵੀਡੀਓ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇਕਰ ਤੁਸੀਂ ਵੀਡੀਓ ਫੇਸਬੁੱਕ ਤੇ ਦੇਖ ਰਹੇ ਤਾਂ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਇੱਕ ਵੀਰ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਕਿਸਾਨ ਭਰਾਓ, ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਕਣਕ ਦੇ ਵਿੱਚ ਜਿਹੜੇ ਆਪਾਂ ਐਡਵਾਂਸ ਸਪਰੇਅ ਕਰਦੇ ਬਿਮਾਰੀਆਂ ਵਾਸਤੇ। ਤਾਂ ਵੈਸੇ ਤਾਂ ਕਿਸਾਨ ਵੀਰੋ, ਕਣਕ ਦੇ ਵਿੱਚ ਕੋਈ ਖਾਸ ਬਿਮਾਰੀਆਂ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦੀਆਂ। ਸਿਰਫ ਇੱਕੋ ਇੱਕ ਬਿਮਾਰੀ ਜਿਹੜੀ ਆਪਣੀ ਕਣਕ ਦਾ ਜ਼ਿਆਦਾ ਨੁਕਸਾਨ ਕਰ ਸਕਦੀ, ਉਹ ਆ ਪੀਲੀ ਕੁੰਗੀ, ਤੇ ਇਹਦਾ ਹੀ ਕਈ ਵੈਰਾਈਟੀਆਂ 'ਚ ਆਪਾਂ ਨੂੰ ਅਟੈਕ ਦੇਖਣ ਨੂੰ ਮਿਲਦਾ। ਤਾਂ ਜੇਕਰ ਜ਼ਿਆਦਾ ਅਟੈਕ ਹੋਵੇ ਤਾਂ ਕਾਫੀ ਜ਼ਿਆਦਾ ਝਾੜ ਦੇ ਨੁਕਸਾਨ ਕਰ ਜਾਂਦੀ ਆ। ਹੁਣ ਗੱਲ ਆਉਂਦੀ ਹੈ ਬਈ ਸਪਰੇਅ ਆਪਾਂ ਨੂੰ ਪਹਿਲਾਂ ਕਰਨ ਦਾ ਫਾਇਦਾ ਜਾਂ ਨੁਕਸਾਨ। ਕਿਸਾਨ ਵੀਰੋ, ਉਹਦਾ ਫਾਇਦਾ ਵੀ ਹੁੰਦਾ ਤੇ ਆਪਾਂ ਨੂੰ ਨੁਕਸਾਨ ਵੀ ਦੇਖਣ ਨੂੰ ਮਿਲ ਜਾਂਦਾ, ਦੋਵਾਂ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ। ਫਾਇਦਾ ਕਿੱਥੇ ਕਿਸਾਨ ਵੀਰੋ? ਫਾਇਦਾ ਉੱਥੇ ਹੁੰਦਾ ਜਦੋਂ ਆਪਾਂ ਸਪਰੇਅ ਕਰ ਦਿੰਦੇ ਹਾਂ, ਜੇਕਰ ਕੋਈ ਬਿਮਾਰੀ ਆਪਣੇ ਖੇਤ ਦੇ ਵਿੱਚ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਅਟੈਕ ਕਰਨ ਲੱਗ, ਯਾਨੀ ਕਿ ਉਹਦੇ ਸਪੋਰ ਜਰਮੀਨੇਟ ਹੋਣੇ ਹੋਣ ਜਾਂ ਫਿਰ ਉਹ ਬਿਮਾਰੀ ਆਪਣੇ ਖੇਤ 'ਚ ਆਉਣੀ ਹੋਵੇ, ਤਾਂ ਆਪਾਂ ਸਪਰੇਅ ਐਡਵਾਂਸ ਕੀਤੀ ਉਹਦੇ ਉਹ ਆਪਣੀ ਜਿਹੜੀ ਉਸ ਚੀਜ਼ ਨਾਲ ਕੰਟਰੋਲ ਰਹਿੰਦੀ ਹੈ, ਯਾਨੀ ਕਿ ਆਪਣੇ ਖੇਤ 'ਚ ਬਿਮਾਰੀ ਨਹੀਂ ਆਉਂਦੀ। ਪਰ ਨੁਕਸਾਨ ਆਪਾਂ ਨੂੰ ਇੱਥੇ ਜ਼ਿਆਦਾ ਦੇਖਣ ਨੂੰ ਕਈ ਵਾਰ ਮਿਲ ਜਾਂਦੇ ਆ, ਕਿਉਂਕਿ ਕਈ ਵਾਰ ਆਪਾਂ ਸਪਰੇਅ ਕਰ ਦਿੰਦੇ ਹਾਂ ਤਾਂ ਜੇਕਰ ਬਿਮਾਰੀ ਆਪਣੇ ਖੇਤ 'ਚ ਪੰਦਰਾਂ ਤੋਂ ਵੀਹ ਦਿਨ ਦੇ ਬਾਅਦ ਅਟੈਕ ਕਰ ਜਾਂਦੀ ਆ, ਤਾਂ ਫਿਰ ਉੱਥੇ ਆਪਣਾ ਜਿਹੜਾ ਨੁਕਸਾਨ ਦੇਖਣ ਨੂੰ ਮਿਲਦਾ। ਉੱਥੇ ਆਪਣਾ ਜਿਹੜਾ ਲੇਬਰ ਖਰਚਾ ਵੀ ਜਾਂਦਾ, ਦਵਾਈ ਖਰਚਾ ਵੀ ਜਾਂਦਾ, ਅਤੇ ਜ਼ਿਆਦਾਤਰ ਆਪਣਾ ਨੁਕਸਾਨ ਉੱਥੇ ਤਾਂ ਹੁੰਦਾ ਬਈ ਆਪਾਂ ਅਵੇਸਲੇ ਹੋ ਜਾਂਦੇ, ਕਿਉਂਕਿ ਆਪਾਂ ਸੋਚਦੇ ਵੀ ਖੇਤ 'ਚ ਆਪਾਂ ਸਪਰੇਅ ਕਰ ਦਿੱਤੀ ਆ, ਹੁਣ ਆਪਣਾ ਜਿਹੜਾ ਆਪਾਂ ਨੂੰ ਬਿਮਾਰੀ ਆਪਣੇ ਖੇਤ 'ਚ ਨਹੀਂ ਆਊਗੀ। ਹਾਲਾਂਕਿ ਕਿਉਂਕਿ ਆਪਾਂ ਨੂੰ ਸਾਰੇ ਕਿਸਾਨ ਭਰਾ ਨੂੰ ਪਤਾ ਬਈ ਹਰ ਇੱਕ ਜਿਹੜੀ ਦਵਾਈ ਆ ਉਹਦਾ ਟਾਈਮ ਪੀਰੀਅਡ ਆ, ਕਿੰਨੇ ਟਾਈਮ ਤੱਕ ਉਹ ਖੇਤ ਦੇ ਵਿੱਚ ਬਿਮਾਰੀ ਨੂੰ ਕੰਟਰੋਲ ਕਰਕੇ ਰੱਖਦੀ ਆ। ਪੰਦਰਾਂ ਤੋਂ ਲੈ ਕੇ ਅਠਾਰਾਂ ਵੀਹ ਦਿਨ ਤੱਕ ਜਿਹੜੀਆਂ ਇਹ ਦਵਾਈਆਂ ਹੁੰਦੀਆਂ ਆਮ ਜਿਹੜੀਆਂ ਆਪਾਂ ਜਾਣਦੇ ਹਾਂ, ਇਹ ਜਿਹੜੀਆਂ ਇੰਨੇ ਟਾਈਮ ਤੱਕ ਜਿਹੜਾ ਦਵਾਈ ਆਪਣੀ ਕੋਈ ਵੀ ਬਿਮਾਰੀ ਹੁੰਦੀ ਉਹਨੂੰ ਕੰਟਰੋਲ ਕਰਨ ਦੀ ਇਹਨਾਂ ਦੀ ਸਮਰੱਥਾ ਹੁੰਦੀ ਆ। ਪਰ ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਸਮਰੱਥਾ ਘੱਟ ਜਾਂਦੀ ਅਤੇ ਬਾਅਦ 'ਚ ਜੇਕਰ ਬਿਮਾਰੀ ਅਟੈਕ ਕਰਦੀ ਆ ਤਾਂ ਫਿਰ ਆਪਣੀ ਫਸਲ ਦੇ ਵਿੱਚ ਨੁਕਸਾਨ ਦੇਖਣ ਨੂੰ ਮਿਲ ਜਾਂਦਾ। ਇਹ ਕਿਸਾਨ ਭਰਾਵੋ ਆਪਾਂ ਨੂੰ ਐਡਵਾਂਸ 'ਚ ਫਾਇਦਾ ਅਤੇ ਸਪਰੇਅ ਦਾ ਨੁਕਸਾਨ ਦੇਖਣ ਨੂੰ ਮਿਲ ਜਾਂਦਾ। ਸੋ ਇਸ ਲਈ ਹਮੇਸ਼ਾ ਇਹੀ ਕੋਸ਼ਿਸ਼ ਕਰੋ, ਜੇਕਰ ਤੁਹਾਡੇ ਏਰੀਏ ਦੇ ਵਿੱਚ, ਤੁਹਾਡੇ ਨੇੜਲੇ ਖੇਤਾਂ ਦੇ ਵਿੱਚ ਜਾਂ ਫਿਰ ਤੁਹਾਡੇ ਖੇਤ ਦੇ ਵਿੱਚ ਬਿਮਾਰੀ ਆ ਚੁੱਕੀ, ਤਾਂ ਫਿਰ ਆਪਾਂ ਨੂੰ ਸਪਰੇਅ ਕਰਨ ਦਾ ਉੱਥੇ ਜ਼ਿਆਦਾ ਬੈਨੀਫਿਟ ਹੈ। ਅਤੇ ਬਿਲਕੁਲ ਸਹੀ ਸਮਾਂ ਉਹੀ ਹੁੰਦਾ ਜਦੋਂ ਆਪਣੇ ਏਰੀਏ ਦੇ ਵਿੱਚ, ਆਪਣੇ ਖੇਤਾਂ 'ਚ ਜਾਂ ਆਪਣੇ ਨੇੜਲੇ ਖੇਤ 'ਚ ਕਿਸੇ ਕਿਸਾਨ ਵੀਰ ਦੇ ਜਿਹੜੀ ਬਿਮਾਰੀ ਆ ਚੁੱਕੀ ਹੁੰਦੀ ਆ, ਜਾਂ ਖਾਸ ਕਰਕੇ ਪੀਲੀ ਕੁੰਗੀ, ਤਾਂ ਫਿਰ ਆਪਾਂ ਨੂੰ ਜਿਹੜੀ ਉੱਥੇ ਸਪਰੇਅ ਐਡਵਾਂਸ ਦੇ ਵਿੱਚ ਕਰਨ ਦਾ ਫਾਇਦਾ ਰਹਿੰਦਾ, ਤਾਂ ਕਿ ਜਿਹੜੇ ਉਹ ਜਿਹੜੇ ਸਪੋਰ ਆਪਣੇ ਖੇਤ 'ਚ ਆ ਗਏ ਆਪਣੀ ਫਸਲ ਦਾ ਨੁਕਸਾਨ ਨਾ ਕਰਨ। ਸੋ ਹੁਣ ਗੱਲ ਆ ਜਾਂਦੀ ਵੀ ਤਿੰਨ ਸੌ ਸਤਾਈ ਅਤੇ ਅੱਠ ਸੌ ਛੱਬੀ ਦੇ ਵਿੱਚ ਜਿਹੜੀ ਬਿਮਾਰੀ ਪੀਲੀ ਕੁੰਗੀ ਦਾ ਅਟੈਕ ਦੇਖਣ ਨੂੰ ਮਿਲਿਆ ਜਾਂ ਨਹੀਂ ਮਿਲਿਆ। ਤਾਂ ਕਿਸਾਨ ਭਰਾ, ਆਪਣੀ ਨੌਲੇਜ ਦੇ ਵਿੱਚ ਅਜੇ ਤੱਕ ਜਿਹੜਾ ਪੀਲੀ ਕੁੰਗੀ ਦਾ ਅਟੈਕ ਨਾ ਤਾਂ ਤਿੰਨ ਸੌ ਸਤਾਈ ਦੇ ਨਾ ਅੱਠ ਸੌ ਛੱਬੀ 'ਤੇ ਦੇਖਣ ਨੂੰ ਮਿਲਿਆ, ਕਿਉਂਕਿ ਆਪਾਂ ਦੋਨੋਂ ਵੈਰਾਈਟੀਆਂ ਖੇਤ 'ਚ ਲਾਈਆਂ ਅਤੇ ਆਪਣੇ ਖੇਤ 'ਚ ਕਿਸੇ ਵੀ ਪ੍ਰਕਾਰ ਦਾ ਇਹਦੇ ਵਿੱਚ ਹੋਰ ਪੀਲੀ ਕੁੰਗੀ ਨੂੰ ਛੱਡ ਕੇ ਹੋਰ ਵੀ ਕਿਸੇ ਵੀ ਆਪਾਂ ਕਹਿ ਸਕਦੇ ਹਾਂ ਚੀਜ਼ ਦਾ ਜਿਹੜਾ ਅਟੈਕ ਦੇਖਣ ਨੂੰ ਨਹੀਂ ਮਿਲਿਆ।
ਸੋ ਨਾ ਹੀ ਅਜੇ ਆਪਾਂ ਸਪਰੇਅ ਕੀਤੀ, ਆਪਾਂ ਦੇਖ ਕੇ ਸਪਰੇਅ ਕਰਾਂਗੇ ਜੇਕਰ ਆਪਾਂ ਨੂੰ ਜ਼ਰੂਰਤ ਪੈਂਦੀ ਹੈ, ਐਵੇਂ ਫਾਲਤੂ ਦੇ ਵਿੱਚ ਖਰਚਾ ਆਪਾਂ ਨਹੀਂ ਕਰਨਾ। ਅਤੇ ਐਡਵਾਂਸ ਦੇ ਵਿੱਚ ਆਪਾਂ ਕਦੇ ਵੀ ਸਪਰੇਅ ਨਹੀਂ ਕੀਤੀ, ਕਿਉਂਕਿ ਜਿੰਨੇ ਟਾਈਮ ਤੱਕ ਆਪਣੇ ਖੇਤ 'ਚ ਬਿਮਾਰੀ ਨਹੀਂ ਆਉਂਦੀ ਆਪਾਂ ਕੋਈ ਵੀ ਸਪਰੇਅ ਨਹੀਂ ਕਰਦੇ। ਸੋ ਤੁਸੀਂ ਵੀ ਕਮੈਂਟ ਕਰ ਜ਼ਰੂਰ ਦੱਸਿਓ ਬਈ ਤੁਹਾਡੇ ਖੇਤ ਦੇ ਵਿੱਚ ਜਾਂ ਫਿਰ ਤੁਹਾਡੇ ਏਰੀਏ 'ਚ ਕਿਹੜੀ ਵੈਰਾਈਟੀ 'ਤੇ ਪੀਲੀ ਕੁੰਗੜੀ ਦਾ ਅਟੈਕ ਹੋਇਆ ਜਾਂ ਫਿਰ ਨਹੀਂ ਹੋਇਆ, ਤਾਂ ਤੁਸੀਂ ਵੀ ਜ਼ਰੂਰ ਆਪਣੇ ਕਮੈਂਟ ਕਰਕੇ ਕਿਸਾਨ ਵੀਰਾਂ ਤੱਕ ਜਿਹੜੀ ਜਾਣਕਾਰੀ ਪਹੁੰਚਾ ਸਕਦੇ ਜੀ। ਹੁਣ ਕਿਸਾਨ ਭਰਾਓ, ਜਿੱਥੋਂ ਤੱਕ ਗੱਲ ਆ ਜਾਂਦੀ, ਜਿੱਦਾਂ ਇੱਥੇ ਕਿਸਾਨ ਭਰਾ ਇੱਕ ਗੱਲ ਆਪਾਂ ਖਾਸ ਕਰਕੇ ਨੋਟ ਜ਼ਰੂਰ ਕਰਕੇ ਰੱਖੋ, ਹੁਣ ਨਾ ਆਉਣ ਵਾਲੇ ਇੱਕ ਜਾਂ ਦੋ ਦਿਨਾਂ ਤੱਕ, ਯਾਨੀ ਕਿ ਵੀਹ, ਉੱਨੀ, ਵੀਹ, ਇੱਕੀ ਤਰੀਕ ਦੇ ਵਿੱਚ, ਜਿਵੇਂ ਅੱਜ ਆਪਾਂ ਕਹਿ ਸਕਦੇ ਹਾਂ ਕੱਲ੍ਹ ਜਾਂ ਪਰਸੋਂ ਤੱਕ ਜਿਹੜਾ ਮੌਸਮ ਕਈ ਏਰੀਏ ਦੇ ਵਿੱਚ ਜਿਹੜਾ ਖਰਾਬ ਹੋਣ ਵਾਲਾ, ਤਾਂ ਇਸ ਚੀਜ਼ ਨੂੰ ਦੇਖ ਕੇ ਜਿਹੜੇ ਕਿਸਾਨ ਵੀਰਾਂ ਨੇ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰਨੀ ਜਾਂ ਕੋਈ fungicide spray ਕਰਨੀ ਆ, ਤਾਂ ਕਿਸੇ ਪ੍ਰਕਾਰ ਦੀ ਤੁਸੀਂ ਕਣਕ ਦੇ ਉੱਪਰ ਸਪਰੇਅ ਕਰਨੀ ਹੈ ਜਾਂ ਫਿਰ ਖੇਤਾਂ ਦੇ ਵਿੱਚ ਪਾਣੀ ਲਾਉਣਾ, ਤਾਂ ਜਿਹੜਾ ਮੌਸਮ ਨੂੰ ਦੇਖ ਕੇ ਇਸ ਚੀਜ਼ ਨੂੰ ਮੈਨੇਜਮੈਂਟ ਕਰਿਓ, ਕਿਉਂਕਿ ਜੇਕਰ ਪਾਣੀ ਲਾਵਾਂਗੇ ਖੇਤ ਦੇ ਵਿੱਚ ਜਾਂ ਸਪਰੇਅ ਕਰਾਂਗੇ, ਜੇਕਰ ਉੱਪਰੋਂ ਬਾਰਿਸ਼ ਹੋ ਜਾਂਦੀ ਆ ਫਿਰ ਵੀ ਆਪਾਂ ਨੂੰ ਜਿਹੜੀ ਸਪਰੇਅ ਦਾ ਰਿਜ਼ਲਟ ਚੰਗਾ ਨਹੀਂ ਮਿਲਣਾ। ਸੋ ਜੇਕਰ ਬਾਰਿਸ਼ ਹੋ ਜਾਂਦੀ ਤੇ ਆਪਾਂ ਖੇਤ ਦੇ ਵਿੱਚ ਪਾਣੀ ਲਾ ਦਿੰਦੇ, ਫਿਰ ਆਪਣੀ ਕਣਕ ਜਿਹੜੀ ਡਿੱਗਣ ਦਾ ਖਤਰਾ ਬਣਿਆ ਰਹਿੰਦਾ। ਤਾਂ ਇਸ ਚੀਜ਼ ਨੂੰ ਜ਼ਰੂਰ ਆਪਣੇ ਮੌਸਮ ਨੂੰ ਦੇਖ ਕੇ ਜਿਹੜਾ ਪਾਣੀ ਅਜੇ ਦੋ ਇੱਕ ਦੋ ਦਿਨ ਰੋਕ ਕੇ ਲਾਇਓ। ਸੋ ਹੁਣ ਗੱਲ ਆ ਜਾਂਦੀ ਕਿ ਆਪਣਾ ਜਿਹੜੇ ਸਿਫਾਰਸ਼ ਕੀਤੇ ਹੋਏ fungicide, ਤਾਂ ਕਿਸਾਨ ਵੀਰੋ ਆਪਾਂ ਇੱਥੇ ਕੱਲਾ ਕੱਲਾ fungicide ਦੱਸ ਕੇ ਤੁਹਾਡਾ ਜਿਹੜਾ ਆਪਾਂ ਵੀਡੀਓ ਲੰਬੀ ਨਹੀਂ ਕਰਨੀ, ਤਾਂ ਇਸ ਲਈ ਹੁਣ ਆਪਾਂ ਇੱਥੇ ਨਾ ਸਕਰੀਨ ਆਪਾਂ ਉੱਪਰ ਸਕਰੀਨ 'ਤੇ ਲਾ ਦਿਆਂਗੇ ਫੋਟੋ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਰੱਖ ਲਿਓ, ਜਿਹੜਾ ਤੁਹਾਨੂੰ ਉਹਦੇ ਵਿੱਚੋਂ fungicide ਵਧੀਆ ਲੱਗੇ, ਜਿਹੜੇ ਕਣਕ ਦੇ ਸਿਫਾਰਸ਼ ਆ, ਜਿਹੜਾ ਸਸਤਾ ਲੱਗੇ, ਜਾਂ ਫਿਰ ਉਹਨਾਂ ਦੇ ਵਿੱਚੋਂ ਜਿਹੜਾ ਵੀ ਹੋਰ ਕਿਸੇ ਕੰਪਨੀ ਦਾ ਤੁਸੀਂ ਲੈਣਾ, ਕਿਉਂਕਿ ਜ਼ਰੂਰੀ ਨਹੀਂ ਆਪਾਂ ਕਸਟੋਡੀਆ, ਮਿਸਟਾ ਟੋਪ, ਨਟੀਵੋ ਜਾਂ ਫਿਰ ਹੋਰ ਕੋਈ fungicide ਲੈਣਾ। ਤਾਂ ਤੁਸੀਂ ਉਹਦੇ ਉੱਪਰ ਟੈਕਨੀਕਲ ਲਿਖੇ ਆ, ਜਿਹੜਾ ਤੁਹਾਨੂੰ ਟੈਕਨੀਕਲ ਚੰਗਾ ਲੱਗਦਾ, ਹੋਰ ਕਿਸੇ ਕੰਪਨੀ 'ਚ ਆਉਂਦਾ, ਤਾਂ ਤੁਸੀਂ ਉਹ ਵੀ ਲੈ ਕੇ ਜਿਹੜਾ ਤੁਹਾਨੂੰ ਵਧੀਆ ਲੱਗੇ ਤੁਸੀਂ ਉਹ ਲੈ ਕੇ ਜਿਹੜੀ ਸਪਰੇਅ ਕਰ ਸਕਦੇ ਜੇ। ਸਪਰੇਅ ਉਦੋਂ ਹੀ ਜ਼ਿਆਦਾਤਰ ਤਰਜੀਹ ਦਿਓ ਜਦੋਂ ਆਪਣੇ ਖੇਤ 'ਚ ਆਪਾਂ ਨੂੰ ਲੱਗੇ ਕਿ ਹੁਣ ਬਿਮਾਰੀ ਦਾ ਅਟੈਕ ਹੋ ਸਕਦਾ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇਕਰ ਕਿਸੇ ਕਿਸਾਨ ਵੀਰ ਨੂੰ ਕੋਈ ਜਾਣਕਾਰੀ ਹੋਰ ਚਾਹੀਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਲੈ ਸਕਦੇ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।